बीकानेर बाग इमाम। गुजरात से आ रहे थे, यहाँ पठानकोट खाली करना था, ट्रक में कोयला था, तो नींद का झोंका आ गया। कोयले का नुकसान होया, गाड़ी का थोड़ा बहुत आया है, लाख 2 लाख में। और ये हेल्प में आदमी आ गए थे, हम निकले थे मदद करने के लिए, लोग आ गए थे, पुलिस को फोन कर दिया, आ गई थी पुलिस।
कैसा लगा? अच्छे लोग हैं यहाँ के, मदद
बहुत बढ़िया, बढ़िया आदमी है, बहुत बढ़िया आदमी।
अभी कितनी देर लगेगी अपना ट्रक से खाली?
अब घंटा, आधा घंटा वो लगेगा।
आधा घंटा।
हाँ।
ਮੇਰਾ ਨਾਮ ਜੀ ਅਮਨਦੀਪ, ਮੈਂ ਆਸਰਾ ਫਾਊਂਡੇਸ਼ਨ ਦਾ ਪ੍ਰੈਜ਼ੀਡੈਂਟ ਆ। ਪਿੰਡ ਮੇਰਾ ਰਣਜੀਤ ਬਾਗ ਆ ਜੀ। ਤੇ ਇਹ ਘਟਨਾ ਜਿਹੜੀ ਹੋਈ ਆ, ਇਹ ਹੋਈ ਆ ਜੀ ਜਿਹੜਾ ਬਾਈਪਾਸ ਸਿੱਧਾ ਹੀ ਸਾਡਾ ਬਰਿਆਰ ਨੂੰ ਨਿਕਲਦਾ, ਉੱਥੇ ਹੋਈ ਆ, ਟਰੱਕ ਪਲਟਿਆ ਜੀ। ਸਾਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਸੀਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਵੇ, ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ, ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ। ਐਨਐਚਏਆਈ ਦੀ ਟੀਮ ਨੂੰ ਕੀਤਾ ਫੋਨ, ਉਹ ਵੀ ਪਹੁੰਚ ਗਈ ਆ ਜੀ ਸਾਡਾ ਸਾਥ ਦੇਣ ਵਾਸਤੇ। ਇਹ ਜੀ ਜਦੋਂ ਹਾਈਡਰੇ ਮੰਗਾਏ ਆ, ਇੱਕ ਐਨਐਚ ਵਾਲੇ ਟੀਮ ਵੱਲੋਂ ਹਾਈਡਰਾ ਆਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ। ਤੇ ਉਸ ਤੋਂ ਬਾਅਦ ਵਿਦਇਨ ਕੋਈ ਅੱਧੇ ਪੌਣੇ ਘੰਟੇ ਤੱਕ, ਮਤਲਬ ਜੋ ਹਾਈਡਰਾ ਪਹੁੰਚੂਗਾ, ਅੱਧੇ ਪੌਣੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ। ਇਹ ਤਾਂ ਨਹੀਂ ਹੋਇਆ, ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ। ਕੋਲਾ ਸੀਗਾ ਲੱਦਿਆ ਦਾ ਟਰੱਕ ਦੇ ਉੱਤੇ, ਉਹ ਨੁਕਸਾਨ ਹੋ ਗਿਆ ਤੇ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ। ਸਾਡੇ ਏਰੀਆ ਬੜਾ ਵਧੀਆ ਆ, ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਆਉਂਦੇ ਆ, ਇਦਾਂ ਦਾ ਕੰਮ ਨਹੀਂ ਕਰਦੇ ਹੈਗੇ ਇੱਥੇ। ਤੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ, ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ, ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਜੀ।
ਮੇਰਾ ਨਾਮ ਭਾਜੀ ਕਾਂਸਟੇਬਲ ਕਰਨਵੀਰ ਜੇ। ਜਿਹੜੀ ਸਾਡੀ ਐਸਐਸਐਫ ਦੀ ਟੀਮ ਆ, ਜਿਹੜੀ ਰਾਤ ਤੇ ਕੰਮ ਕਰਦੀ ਆ, ਉਹਨੇ ਆ ਕੇ ਇਹਨੂੰ ਕਾਲ ਆਈ ਸੀ ਉਹਨਾਂ ਨੂੰ, ਉਹਨਾਂ ਨੇ ਆ ਕੇ ਦੇਖਿਆ ਇਹਨੂੰ। ਉਸ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ, ਕੋਨ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਆਵਾਜਾਈ ਸੁਚਾਰੂ ਢੰਗ ਨਾਲ ਚਾਲੂ ਕੀਤੀ ਗਈ ਹੈ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰ ਵਗੈਰਾ ਬੁਲਾਏ ਆ, ਖਾਲੀ ਕਰਵਾਇਆ ਟਰੱਕ ਨੂੰ। ਤੇ ਉਸ ਤੋਂ ਬਾਅਦ ਇਹਨਾਂ ਸਾਡੀ ਕਾਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ। ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ, ਉਹ ਉਹਨਾਂ ਨੇ ਉਹ ਆਪਣਾ ਜਿਹੜਾ ਪਿੱਛੇ ਐਗਜ਼ਿਟ ਲੱਗਦਾ, ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਦੋਂ ਹੈਡਰਾ ਆ ਗਿਆ। ਤੇ ਜਿਹੜਾ ਟਰੱਕ ਟਿੱਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਆ ਸੁਚਾਰੂ ਢੰਗ ਨਾਲ ਚਾਲੂ ਕਰ।